ਸਭ ਤੋਂ ਪਹਿਲਾਂ ਅੱਜ ਮੈਂ ਸੀ ਡੈਕ ਦੇ ਡਾਇਰੈਕਟਰ ਸਾਹਿਬਾਨ ਅਤੇ ਉਹਨਾਂ ਦੇ ਸਟਾਫ ਮੈਂਬਰ ਸਾਹਿਬਾਨ ਦਾ ਸਭ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਤੇ ਪਿਆਰੇ ਸਿੱਖਿਆਰਥੀਓ, ਅੱਜ ਆਪਾਂ ਉਸ ਮਹਾਨ ਵਿਸ਼ੇ ਬਾਰੇ ਗੱਲ ਕਰਨ ਜਾ ਰਹੇ ਹਾਂ ਜਿਹੜਾ ਕਿ ਸਾਡੇ ਜ਼ਿੰਦਗੀ ਦੇ ਇੱਕ ਅਹਿਮ ਪਹਿਲੂ ਨਾਲ ਸੰਬੰਧ ਰੱਖਦਾ ਹੈ, ਜਿਹੜਾ ਕਿ ਮੋਟਰ ਮਕੈਨਿਕ ਦਾ ਵਿਸ਼ਾ ਹੈ। ਉਸ ਬਾਰੇ ਅਸੀਂ ਗੱਲ ਗੱਲਬਾਤ ਕਰਨ ਜਾ ਰਹੇ ਹਾਂ, ਜਿਹੜਾ ਕਿ ਸਵੈ ਰੁਜ਼ਗਾਰ ਨਾਲ ਸੰਬੰਧਿਤ ਅਸੀਂ ਜਿਹੜੀ ਮੁੱਖ ਗੱਲ ਕਰਨੀ ਹੈ। ਸਵੈ ਰੁਜ਼ਗਾਰ ਦੇ ਕਿਹੜੇ ਸਾਧਨ ਵਿੱਚ ਅਸੀਂ ਕਿਸ ਤਰ੍ਹਾਂ ਰੁਜ਼ਗਾਰ ਪ੍ਰਾਪਤ ਕਰ ਸਕਦੇ ਹਾਂ। ਜਿਵੇਂ ਕਿ ਅਸੀਂ ਮੋਟਰ ਮਕੈਨਿਕ ਦੇ ਦੇ ਵਿਸ਼ੇ ਦੇ ਵਿੱਚ ਗੱਲ ਕਰੀਏ, ਅਸੀਂ ਮੋਟਰ ਮਕੈਨਿਕ ਬਾਰੇ ਗੱਲਬਾਤ ਕਰ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਇਹਦੀ ਜਾਣਕਾਰੀ ਲੈਂਦੇ ਹਾਂ ਕਿ ਮੋਟਰ ਮਕੈਨਿਕ ਕੀ ਚੀਜ਼ ਹੈ। ਮੋਟਰ ਮਕੈਨਿਕ ਜਿਹੜੀ ਹੈ ਉਹ ਇੱਕ ਗ੍ਰੀਕ ਸ਼ਬਦ ਤੋਂ ਬਣਿਆ ਹੋਇਆ, ਆਟੋਸ ਤੋਂ ਬਣਿਆ ਹੋਇਆ, ਜਿਹੜਾ ਜਿਸਦਾ ਮਤਲਬ ਕਿ ਆਪਣੇ ਆਪ, ਅਤੇ ਮੂਵੇਬਲ ਸ਼ਬਦ ਹੈ ਲਤਿਨ ਭਾਸ਼ਾ ਦੇ ਸ਼ਬਦ ਤੋਂ ਬਣਿਆ ਹੈ, ਜਿਸ ਤੋਂ ਮਤਲਬ ਹੈ ਕਿ ਚੱਲਣਾ। ਭਾਵ ਦੂਜੇ ਸ਼ਬਦਾਂ ਵਿੱਚ ਅਸੀਂ ਇਹ ਕਹਿ ਸਕਦੇ ਹਾਂ ਕਿ ਇੱਕ ਇਹੋ ਜਿਹੀ ਮਸ਼ੀਨ ਹੈ ਜਿਹੜੀ ਕਿ ਆਪਣੇ ਆਪ ਚੱਲਦੀ ਹੈ, ਜਿਸ ਦੇ ਵਿੱਚ ਅਸੀਂ ਇੰਜਣ ਦੇ ਅੰਦਰ ਹੀ ਕੰਬਸਚਨ ਚੈਂਬਰ ਦੇ ਵਿੱਚ ਫਿਊਲ ਨੂੰ ਜਲਾ ਕੇ ਪਾਵਰ ਪੈਦਾ ਕਰਕੇ ਚਲਾਇਆ ਜਾ ਸਕਦਾ ਹੈ। ਇਹ ਚਾਹੇ ਸਾਡੇ ਕੋਲ ਕੋਈ ਡੀਜ਼ਲ ਇੰਜਣ ਹੈ, ਚਾਹੇ ਸਾਡੇ ਕੋਲ ਕਾਰ ਇੰਜਣ ਹੈ, ਪੈਟਰੋਲ ਇੰਜਣ ਹੈ, ਅਤੇ ਚਾਹੇ ਸਾਡੇ ਕੋਲ ਕੋਈ ਵੀ ਗੱਡੀ ਹੈ, ਚਾਹੇ ਉਹ ਇਲੈਕਟ੍ਰੋਨਿਕ ਗੱਡੀ ਹੈ, ਇਹ ਸਾਰੀਆਂ ਹੀ ਗੱਡੀਆਂ ਜਿਹੜੀਆਂ ਆਪਣੇ ਆਪ ਚੱਲਦੀਆਂ ਹੈ, ਉਹਨਾਂ ਨੂੰ ਉਹ ਮੋਟਰ ਮਕੈਨਿਕ ਸੰਬੰਧਿਤ ਨਾਲ ਸੰਬੰਧਿਤ ਹਨ ਅਤੇ ਇਹ ਆਟੋਸ ਦੇ ਵਿੱਚ ਗਿਣੀਆਂ ਜਾਂਦੀਆਂ ਹਨ। ਜਿਵੇਂ ਕਿ ਦੂਜੇ ਸ਼ਬਦ ਅਸੀਂ ਇਹ ਕਹਿ ਸਕਦੇ ਹਾਂ ਕਿ ਇੱਕ ਆਪਣੇ ਆਪ ਚੱਲਣ ਵਾਲੀ ਮਸ਼ੀਨ ਹੈ, ਜਿਸ ਵਿੱਚ ਇੰਟਰਨਲ ਕੰਬਸਚਨ ਦੇ ਵਿੱਚ ਇੰਜਣ ਦੇ ਵਿੱਚ ਪੈਟਰੋਲ ਜਾਂ ਡੀਜ਼ਲ ਨੂੰ ਜਲਾ ਕੇ ਚਲਾਇਆ ਜਾ ਸਕਦਾ ਹੈ, ਚਾਹੇ ਉਹ ਗੱਡੀ ਭਾਵੇਂ ਇਲੈਕਟ੍ਰੋਨਿਕ ਗੱਡੀ ਵੀ ਕਿਉਂ ਨਾ ਹੋਵੇ। ਇਹ ਸਾਰੀਆਂ ਗੱਡੀਆਂ ਹੀ ਜਿਹੜੀਆਂ ਉਹ ਆਟੋਮੋਬਾਈਲ ਦੇ ਨਾਲ ਸੰਬੰਧਿਤ ਰੱਖਦੀਆਂ ਹਨ। ਜਿਹੜੀਆਂ ਵੀ ਗੱਡੀਆਂ ਆਪਣੇ ਆਪ ਚੱਲਦੀਆਂ ਹਨ, ਉਹਨਾਂ ਨੂੰ ਆਟੋਮੋਬਾਈਲ ਗੱਡੀਆਂ ਕਹਿੰਦੇ ਹਨ। ਉਸ ਤੋਂ ਬਾਅਦ ਅਸੀਂ ਦੇਖਦੇ ਹਾਂ ਕਿ ਐਕਟੀਵਿਟੀਜ਼ ਜਿਹੜੀਆਂ ਗੱਡੀਆਂ ਹੈਗੀਆਂ, ਇਹਨਾਂ ਦੇ ਨਾਲ ਅਸੀਂ ਕਿਹੜੀ ਕਿਹੜੀ ਚੀਜ਼ ਕੀ ਕੀ ਕੰਮ ਕਰ ਸਕਦੇ ਹਾਂ, ਕੀ ਮਤਲਬ ਆ ਉਹਨਾਂ ਗੱਡੀਆਂ ਦਾ। ਆਟੋਮੋਬਾਈਲ ਦੇ ਵਿੱਚ ਜਿਹੜੀਆਂ ਗੱਡੀਆਂ ਹੈ, ਉਹਨਾਂ ਨੂੰ ਕਈ ਤਰ੍ਹਾਂ ਦੇ ਕੰਮਾਂ ਲਈ ਵਰਤਿਆ ਜਾਂਦਾ ਹੈ। ਜਿਵੇਂ ਕਈ ਗੱਡੀਆਂ ਹੈ ਜਿਹਨਾਂ ਨੂੰ ਆਵਾਜਾਈ ਦੇ ਕੰਮਾਂ ਲਈ ਵਰਤਿਆ ਜਾਂਦਾ ਹੈ, ਕਈ ਗੱਡੀਆਂ ਜਿਹਨਾਂ ਨੂੰ ਢੋਅ ਢੁਆਈ ਦੇ ਕੰਮਾਂ ਲਈ ਵਰਤਿਆ ਜਾਂਦਾ ਹੈ। ਜ਼ਿਆਦਾਤਰ ਗੱਡੀਆਂ ਜਿਹੜੀਆਂ ਮੋਟਰ ਗੱਡੀਆਂ ਹੈ, ਉਹਨਾਂ ਨੂੰ ਢੋਅ ਢੁਆਈ ਦੇ ਕੰਮਾਂ ਨਾਲ ਵਰਤਿਆ ਜਾਂਦਾ ਹੈ, ਉਹਨਾਂ ਨੂੰ ਅਸੀਂ ਕਮਰਸ਼ੀਅਲ ਵਹੀਕਲ ਕਹਿੰਦੇ ਹਾਂ। ਜਿਵੇਂ ਕਿ ਟਰੱਕ ਹੋ ਗਿਆ, ਸੈਮੀ ਟਰੱਕ ਹੋ ਗਿਆ, ਇਹ ਅਤੇ ਵੈਨਸ ਹੋ ਗਈਆਂ, ਕੋਚ ਬੱਸਾਂ ਆ ਗਈਆਂ, ਟੈਕਸੀ ਕੈਬ ਆ ਗਈਆਂ, ਟ੍ਰੇਲਰਸ ਆ ਗਏ, ਬਾਕਸ ਟਰੱਕ ਆ ਗਏ। ਇਹ ਜਿਹੜੀਆਂ ਸਾਰੀਆਂ ਗੱਡੀਆਂ ਇਹ ਕਮਰਸ਼ੀਅਲ ਗੱਡੀਆਂ ਦੇ ਵਿੱਚ ਵਰਤੀਆਂ ਜਾਂਦੀਆਂ। ਇਹਨਾਂ ਨਾਲ ਕਿਸੇ ਵੀ ਵਿਅਕਤੀ ਨੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ 'ਤੇ ਜਾਣਾ ਹੁੰਦਾ ਤਾਂ ਅਸੀਂ ਇਹਨਾਂ ਗੱਡੀਆਂ ਦੇ ਨਾਲ ਅਸੀਂ ਆਪਣਾ ਰੁਜ਼ਗਾਰ ਦਾ ਸਾਧਨ ਵੀ ਬਣਾਇਆ ਜਾ ਸਕਦਾ। ਇਹਦੇ ਨਾਲ ਅਸੀਂ ਪੈਸਾ ਵੀ ਇਕੱਠਾ ਕਰ ਸਕਦੇ ਹਾਂ ਅਤੇ ਲੋਕਾਂ ਪਬਲਿਕ ਹਿੱਤ ਵਾਸਤੇ ਵੀ ਅਸੀਂ ਕੰਮ ਕਰ ਸਕਦੇ ਹਾਂ। ਉਸ ਤੋਂ ਬਾਅਦ ਕੁਝ ਗੱਡੀਆਂ ਜਿਹੜੀਆਂ ਸਾਡੇ ਕੋਲ ਕੁਝ ਵਹੀਕਲ ਇਹੋ ਜਿਹੇ ਹਨ ਜਿਨ੍ਹਾਂ ਨੂੰ ਪੈਸੰਜਰ ਵਹੀਕਲਸ ਕਹਿੰਦੇ ਹਨ।
ਪੈਸੰਜਰ ਵਹੀਕਲ ਆ ਜਿਹੜੇ, ਉਹਨਾਂ ਵਿੱਚ ਕੁਝ ਲੋਕ ਆਪਣੇ ਵਾਸਤੇ ਵਰਤਦੇ ਹਨ ਜਾਂ ਉਹਨਾਂ ਨੂੰ ਕੁਝ ਲੋਕ ਆ ਜਿਹੜੇ ਟੈਕਸੀ ਦੇ ਤੌਰ 'ਤੇ ਵਰਤਦੇ ਹਨ। ਤਾਂ ਜਿਹੜੀਆਂ ਇਹ ਗੱਡੀਆਂ ਤਾਂ ਉਹਨਾਂ ਵਿੱਚ ਜਿਵੇਂ ਕਿ ਸਾਡੇ ਕੋਲ ਹੈਚਬੈਕ ਗੱਡੀਆਂ, ਉਹਨਾਂ ਵਿੱਚ ਹੈਚਬੈਕ ਗੱਡੀਆਂ ਵਿੱਚ ਸਾਡੇ ਕੋਲ ਮਰੂਤੀ ਅੱਠ ਸੌ ਆ ਜਾਂਦੀ ਹੈ, ਮਰੂਤੀ ਸਵਿਫਟ ਗੱਡੀਆਂ ਆ ਜਾਂਦੀਆਂ ਅਤੇ ਟਾਟਾ ਦੀ ਗੱਡੀ ਆ ਜਾਂਦੀ ਹੈ। ਟਾਟਾ ਦੀ ਗੱਡੀ ਜਿਵੇਂ ਇੰਡੀਕਾ ਗੱਡੀ ਆ ਗਈ, ਹੰਡਿਆਈ ਦੀ ਗੱਡੀ ਆ ਜਾਂਦੀ ਹੈ ਸਾਡੇ ਕੋਲ ਅਤੇ ਨਿਸ਼ਾਨ ਦੀ ਗੱਡੀ ਆ ਜਾਂਦੀ ਹੈ ਅਤੇ ਮਾਈਕਰਾ ਆਦਿ ਗੱਡੀਆਂ ਜਿਹੜੀਆਂ ਇਹ ਸਾਡੇ ਕੋਲ ਪੈਸੰਜਰ ਵਹੀਕਲ ਦੇ ਵਿੱਚ ਵਰਤੀਆਂ ਜਾਂਦੀਆਂ ਹਨ। ਇਹ ਗੱਡੀਆਂ ਨੂੰ ਦੇ ਨਾਲ ਲੋਕ ਕੀ ਹੈ ਜੇ ਆਪਣੇ ਜਿਹੜੇ ਲੋਕ ਜ਼ਿਆਦਾ ਆਮਦਨ ਦੇ ਸਾਧਨ ਰੱਖਦੇ ਹਨ, ਜਿਨ੍ਹਾਂ ਲੋਕਾਂ ਕੋਲ ਜ਼ਿਆਦਾ ਪੈਸਾ ਹੈ, ਉਹ ਜਾਂ ਆਪਣੇ ਵਾਸਤੇ ਕੋਈ ਗੱਡੀ ਪਰਚ ਰੱਖਦੇ ਹਨ ਘਰ ਦੇ ਵਿੱਚ, ਤਾਂ ਉਹ ਗੱਡੀਆਂ ਇਹਨਾਂ ਗੱਡੀਆਂ ਨੂੰ ਆਪਣੇ ਤੌਰ 'ਤੇ ਵਰਤੋਂ ਵਿੱਚ ਲਿਆਉਂਦੇ ਹਨ, ਜਿਹੜੇ ਕਿ ਦੁੱਖ ਸੁੱਖ ਦੇ ਸਮੇਂ ਵੀ ਆਪਣੇ ਕਿਤੇ ਬਾਹਰ ਅੰਦਰ ਲੈ ਕੇ ਜਾਣ ਲਈ ਜਾਂ ਆਪਣੀ ਜੋਬ 'ਤੇ ਜਾਣ ਲਈ ਇਹਨਾਂ ਗੱਡੀਆਂ ਦੀ ਵਰਤੋਂ ਵਿੱਚ ਲਿਆਉਂਦੇ ਨੇ। ਇਸ ਤੋਂ ਇਲਾਵਾ ਕੁਝ ਹੋਰ ਗੱਡੀਆਂ ਜਿਨ੍ਹਾਂ ਨੂੰ ਜਿਨ੍ਹਾਂ ਵਿੱਚੋਂ ਸਾਡੇ ਕੋਲ ਹੰਡਿਆਈ ਦੀ ਵਰਨਾ ਗੱਡੀ, ਸੈਂ ਸੈਡਨਸ ਗੱਡੀਆਂ ਅਸੀਂ ਜਿਹਨਾਂ ਨੂੰ ਕਹਿੰਦੇ ਹਾਂ ਸੈਡਨਸ, ਜਿਵੇਂ ਕਿ ਹੰਡਿਆਈ ਦੀ ਗੱਡੀ ਆ ਗਈ, ਵਰਨਾ, ਨਿਸ਼ਾਨ, ਸੰਨੀ, ਟੋਇਟਾ ਟੋਇਟਾ ਕਰੋਲਾ ਆਦਿ ਵਗੈਰਾ ਗੱਡੀਆਂ ਜਿਹੜੀਆਂ ਇਸ ਤੋਂ ਗੱਡੀਆਂ ਜਿਹੜੀਆਂ ਇਹਨਾਂ ਨੂੰ ਸਾ ਆਪਣੇ ਸਾਧਨ ਵਾਸਤੇ ਤੌਰ 'ਤੇ ਇਹਨਾਂ ਨੂੰ ਵਰਤੋਂ ਵਿੱਚ ਲਿਆ ਜਾਂਦਾ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਗੱਡੀਆਂ ਹਨ ਜਿਨ੍ਹਾਂ ਨੂੰ ਅਸੀਂ ਆਵਾਜਾਈ ਦੇ ਕੰਮਾਂ ਲਈ ਵਰਤਦੇ ਹਾਂ। ਇਹ ਹੁਣ ਸਾਡੇ ਕੋਲ ਦੋ ਤਰ੍ਹਾਂ ਦੀਆਂ ਗੱਡੀਆਂ ਆ ਗਈਆਂ। ਇੱਕ ਤਾਂ ਜਿਵੇਂ ਸਾਡੇ ਕੋਲ ਕਮਰਸ਼ੀਅਲ ਤੌਰ 'ਤੇ ਜਿਹਨਾਂ ਗੱਡੀਆਂ ਆ ਗਈਆਂ ਅਤੇ ਦੂਸਰੀਆਂ ਆ ਗਈਆਂ ਸਾਡੇ ਕੋਲ ਜਿਹੜੀਆਂ ਆਪਣੇ ਸੈਲਫ ਵਾਸਤੇ, ਆਪਣੇ ਵਾਸਤੇ ਵਰਤਣੇ ਵਾਲੀਆਂ ਗੱਡੀਆਂ, ਜਿਹੜੀਆਂ ਆਪਣੇ ਵਾਲੇ ਵਰਤੇ। ਹੁਣ ਜੇਕਰ ਅਸੀਂ ਗੱਡੀਆਂ ਨੂੰ ਇੱਕ ਪੱਖੋਂ ਸੋਚੀਏ ਤਾਂ ਅਸੀਂ ਮਾਰਕੀਟ ਦੇ ਵਿੱਚ ਇੰਨੀਆਂ ਗੱਡੀਆਂ ਆ ਗਈਆਂ ਕਿ ਇਹਨਾਂ ਨੂੰ ਦੇ ਬਾਰੇ ਨੌਲੇਜ ਰੱਖਣਾ, ਇਹਨਾਂ ਦੇ ਬਾਰੇ ਗਿਆਨ ਰੱਖਣਾ, ਕਿ ਉਹਦੀ ਮੇਨਟੇਨੈਂਸ ਦਾ ਸੰਬੰਧ ਬਾਰੇ ਜਾਣਨਾ ਜਾਂ ਉਹਦੇ ਸਿਸਟਮਾਂ ਬਾਰੇ ਜਾਣਨਾ, ਤਾਂ ਇਸ ਨੂੰ ਸਿੱਖਣ ਵਾਸਤੇ ਵੀ ਕ ਕਾਫੀ ਸਮਾਂ ਲੱਗ ਸਕਦਾ ਹੈ। ਅਸੀਂ ਦੇਖਦੇ ਹਾਂ ਕਿ ਸਾਡੇ ਤੋਂ ਹੁਣ ਇਸ ਦੇ ਵਿੱਚ ਜਿਹੜੀ ਸਾਡੇ ਕੋਲ ਇੱਕ ਮਕੈਨਿਕ ਹੈ, ਉਹ ਮਕੈਨਿਕ ਨੂੰ ਜਿਹੜੀਆਂ ਕੀ ਕੁਛ ਕਰਨਾ ਪੈਂਦਾ ਹੈ ਗੱਡੀਆਂ ਦੀ। ਦੇਖੋ, ਅਸੀਂ ਦੇਖਿਆ ਵੀ ਸਾਡੇ ਕੋਲ ਮਾਰਕੀਟ ਦੇ ਵਿੱਚ ਇੰਨੀਆਂ ਜ਼ਿਆਦਾ ਗੱਡੀਆਂ ਆ ਗਈਆਂ ਕਿ ਹਰ ਇੱਕ ਗੱਡੀ ਦਾ ਮਾਹਰ ਹੋਣਾ ਬੜਾ ਮੁਸ਼ਕਲ ਅੱਜ ਦੇ ਜ਼ਮਾਨੇ ਦੇ ਵਿੱਚ, ਕਿਉਂਕਿ ਰੋਜ਼ ਹਰ ਰੋਜ਼ ਨਵੀਂ ਗੱਡੀ ਆਉਂਦੀ ਹੈ ਅਤੇ ਉਸ ਗੱਡੀ ਵਾਸਤੇ ਸਾਨੂੰ ਕੋਈ ਨਾ ਕੋਈ ਤਕਨੀਕ ਹੈ ਜਿਹੜੀ ਜਿਹੜੀ ਨਵੀਂ ਸਾਨੂੰ ਹਾਸਲ ਕਰਨੀ ਪੈਂਦੀ ਹੈ। ਹੁਣ ਅਸੀਂ ਦੇਖਦੇ ਹਾਂ ਵੀ ਜਿਹੜੇ ਇੱਕ ਅਸੀਂ ਮਕੈਨਿਕ ਹੈ ਤਾਂ ਅਸੀਂ ਕਿਹੜੀ ਕਿਹੜੀ ਐਕਟੀਵਿਟੀਜ਼ ਹੈ ਜਿਹੜੀਆਂ ਇੱਕ ਮਕੈਨਿਕ ਹੈ ਸਾਨੂੰ ਜਿਹੜੀਆਂ ਜਨਰਲ ਹਰ ਇੱਕ ਗੱਡੀ ਵਿੱਚ ਜਿਹੜੀ ਸਾਨੂੰ ਕਰਨੀਆਂ ਪੈਂਦੀਆਂ।
ਚਾਹੇ ਉਹ ਕੋਈ ਵੀ ਗੱਡੀ ਹੈ, ਤਾਂ ਉਹਦੇ ਵਿੱਚ ਚਾਹੇ ਕੋਈ ਟਰੱਕ ਹੈ, ਚਾਹੇ ਕੋਈ ਬੱਸ ਹੈ ਜਾਂ ਕੋਈ ਵੀ ਕਾਰ ਹੈ ਜਾਂ ਹੋਰ ਕੋਈ ਵਹੀਕਲ ਹੈ, ਜਿਹੜੀਆਂ ਮੇਨ ਸਰਵਿਸ ਹੈ ਜਾਂ ਮੇਨ ਕੰਮ ਹੈ, ਹਰ ਇੱਕ ਗੱਡੀ ਦੇ ਬਰਾਬਰ ਹੀ ਹਨ। ਹੁਣ ਸਭ ਤੋਂ ਪਹਿਲਾਂ ਅਸੀਂ ਦੇਖਦੇ ਹਾਂ ਕਿ ਇਹਦੀ ਸਭ ਤੋਂ ਪਹਿਲਾਂ ਕੇਅਰ ਅਤੇ ਮੇਨਟੇਨੈਂਸ ਹੈ ਵੀ ਕਿਸ ਤਰ੍ਹਾਂ ਕਰਨੀ ਹੈ, ਦੇਖਭਾਲ ਗੱਡੀ ਦੀ ਕਿਸ ਤਰ੍ਹਾਂ ਕਰਨੀ ਹੈ। ਸਭ ਤੋਂ ਪਹਿਲਾਂ ਸਾਨੂੰ ਇਹ ਪਤਾ ਹੋਣਾ ਬਹੁਤ ਜ਼ਰੂਰੀ ਹੈ ਕਿ ਜਿਹੜੀ ਵੀ ਗੱਡੀ ਦੇ ਬਾਰੇ ਦਾ ਅਸੀਂ ਕੰਮ ਕਰਨ ਜਾ ਰਹੇ ਹਾਂ, ਚਾਹੇ ਉਹ ਮਰੂਤੀ ਗੱਡੀ ਹੈ, ਚਾਹੇ ਉਹ ਸਵਿਫਟ ਗੱਡੀ ਹੈ, ਚਾਹੇ ਕੋਈ ਇੰਡੀਕਾ ਹੈ, ਜਾਂ ਮਤਲਬ ਭਾਵ ਇਹ ਕਿ ਹਰ ਇੱਕ ਮੈਨੂਫੈਕਚਰ ਦੀ ਗੱਡੀ ਹੈ ਜਿਹੜੀ, ਉਹਨਾਂ ਦੇ ਅਲੱਗ-ਅਲੱਗ ਜਿਹੜੇ ਮੇਨਟੇਨੈਂਸ ਦੇ ਚਾਰਟਸ ਹੈ ਜਿਹੜੇ, ਉਹ ਅਲੱਗ-ਅਲੱਗ ਬਣਾਏ ਜਾਂਦੇ ਆ ਕਿ ਉਹਨਾਂ ਵਿੱਚ ਦੱਸਿਆ ਜਾਂਦਾ ਹੈ ਕਿ ਸਾਨੂੰ ਇਹਦੇ ਵਿੱਚ ਜਿਹੜੀ ਤੇਲ ਦੀ ਸਰਵਿਸ ਹੈ ਇੰਜਣ ਦੀ, ਉਹ ਸਾਨੂੰ ਕਿੰਨੇ ਘੰਟੇ ਬਾਅਦ ਕਰਨੀ ਜ਼ਰੂਰੀ ਹੈ ਅਤੇ ਉਸ ਦੇ ਵਿੱਚ ਜਿਹੜਾ ਕੇ ਤੇਲ ਹੈ ਕਿਹੜਾ ਪਾਉਣਾ ਪਾਇਆ ਜਾਣਾ, ਕਿੰਨੇ ਗ੍ਰੇਡ ਦਾ ਤੇਲ ਪਾਇਆ ਜਾਣਾ, ਕਿਹੜੀ ਕੰਪਨੀ ਦਾ ਤੇਲ ਹੈ ਜਿਹੜਾ ਪਾਇਆ ਜਾਣਾ। ਉਸ ਤੋਂ ਬਾਅਦ ਅਤੇ ਉਹਦੇ ਬਾਕੀ ਜਿਵੇਂ ਸ ਟਰਾਂਸਮਿਸ਼ਨ ਆਇਲ ਹੈ, ਉਸ ਨੂੰ ਅਸੀਂ ਕਿੰਨੀ ਦੇਰ ਬਾਅਦ ਚੇਂਜ ਕਰਨਾ, ਕਲੱਚ ਦੀ ਸਰਵਿਸ ਹੈ ਜਿਹੜੀ ਕਿੰਨੇ ਸਮੇਂ ਬਾਅਦ ਕਰਨੀ ਹੈ, ਉਸ ਇਸ 'ਤੇ ਬ੍ਰੇਕਾਂ ਦੀ ਐਡਜਸਟਮੈਂਟ ਹੈ ਜਾਂ ਬਲੇਕ ਬ੍ਰੇਕ ਲਾਈਨਿੰਗ ਹੈ, ਇਹਨਾਂ ਦੀ ਐਡਜਸਟਮੈਂਟ ਸਾਨੂੰ ਕਿੰਨੀ ਦੇਰ ਬਾਅਦ ਜਿਹੜੀ ਸਾਨੂੰ ਕਰਨੀ ਜ਼ਰੂਰੀ ਹੈ। ਉਹ ਸਾਡੇ ਕੋਲ ਹਰ ਇੱਕ ਮੈਨੂਫੈਕਚਰ ਹੈ ਜਿਹੜਾ ਗੱਡੀ ਦਾ ਨਿਰਮਾਤਾ ਹੈ, ਉਸ ਨੇ ਬਣਾਇਆ ਹੁੰਦਾ। ਸਭ ਤੋਂ ਪਹਿਲਾਂ ਗੱਡੀ ਦੇ ਕੰਮ ਕਰਨ ਵੇਲੇ ਉਸ ਨਿਰਮਾਤਾ ਦੀ ਬੁੱਕ ਨੂੰ ਪੜ੍ਹਨਾ ਬਹੁਤ ਜ਼ਰੂਰੀ ਹੈ। ਜੇਕਰ ਅਸੀਂ ਉਸ ਤੋਂ ਆਪਣੀ ਮਰਜ਼ੀ ਨਾਲ ਕੰਮ ਕਰਾਂਗੇ, ਉਸ ਤਰੀਕੇ ਨੂੰ ਵਿਧੀ ਨੂੰ ਨਹੀਂ ਵਰਤ ਕੇ ਕੰਮ ਕਰਾਂਗੇ, ਤਾਂ ਸਾਡੇ ਕੋਲ ਉਸ ਗੱਡੀ ਦੀ ਜਿਹੜੀ ਲਾਈਫ ਹੈ ਹੋ ਸਕਦਾ ਘੱਟ ਜਾਵੇ। ਇਸ ਕਰਕੇ ਸਭ ਤੋਂ ਪਹਿਲਾਂ ਤਰਜੀਹ ਹੈ ਸਾਨੂੰ ਉਸ ਗੱਡੀ ਦੇ ਨਿਰਮਾਤਾ ਦੇ ਅਨੁਸਾਰ ਹੀ ਦੇਣੀ ਚਾਹੀਦੀ ਹੈ, ਕਿਉਂਕਿ ਗੱਡੀਆਂ ਜਿਹੜੀਆਂ ਅੱਜ ਕੱਲ੍ਹ ਬਣਦੀਆਂ ਤਾਂ ਹਰ ਇੱਕ ਨਿਰਮਾਤਾ ਜਿਹੜਾ ਇਹ ਚਾਹੁੰਦਾ ਹੈ ਕਿ ਸਾਡੀ ਗੱਡੀ ਹੈ ਜਿਹੜੀ ਉਹ ਮਾਰਕੀਟ ਦੇ ਵਿੱਚ ਸਭ ਤੋਂ ਪਹਿਲੇ ਨੰਬਰ 'ਤੇ ਰਹੇ। ਇਸ ਕਰਕੇ ਉਹ ਵੱਧ ਤੋਂ ਵੱਧ ਇਹ ਕੋਸ਼ਿਸ਼ ਕਰਦਾ ਹੈ ਕਿ ਸਾਡੀ ਗੱਡੀ ਨੂੰ ਦੀ ਲੌਂਗ ਲਾਈਫ ਰੱਖਣ ਵਾਸਤੇ ਅਸੀਂ ਇਹ ਕਰਨਾ ਜ਼ਰੂਰੀ ਹੈ। ਇਸ ਕਰਕੇ ਸਾਨੂੰ ਉਸ ਦੇ ਨਿਰਮਾਤਾ ਦੇ ਹਿਸਾਬ ਨਾਲ ਹੀ ਇਹ ਕੰਮ ਕਰਨੇ ਚਾਹੀਦੇ ਹਨ।